Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਜੋ ਵੀਡੀਓ ਤੁਹਾਨੂੰ ਦੇਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇੱਕ ਐਸਾ ਪੌਦਾ ਆ, ਇੱਕ ਐਸਾ ਬੂਟੀ ਹੈ ਜਿਹੜੀ ਜੇ ਕਿ ਉਹਦੀ ਜੜ ਤੁਸੀਂ ਲੈ ਆਓ, ਉਸ ਬੂਟੀ ਦੀ ਜੜ ਨੂੰ ਜੇ ਤੁਸੀਂ ਲੈ ਆਓ, ਉਸ ਬੂਟੀ ਦੀ ਜੜ ਦੇ ਨਾਲ ਕੀਤੇ ਕਰਾਏ ਨੂੰ ਖਤਮ ਕੀਤਾ ਜਾ ਸਕਦਾ। ਕੋਈ ਵੀ ਇਲਮ ਕੀਤਾ ਹੋਵੇ ਉਹਨੂੰ ਤੋੜਿਆ ਜਾ ਸਕਦਾ। ਜੇ ਕੋਈ ਬੰਧਨ ਕੀਤੇ ਹੋਏ ਨੇ, ਬੰਧਨ ਖੋਲ੍ਹੇ ਜਾ ਸਕਦੇ ਨੇ। ਕੋਈ ਵੀ ਹੋਰ ਹਰ ਪਾਸੋਂ ਕੋਈ ਇੱਦਾਂ ਦਾ ਬੰਧਨ ਕੀਤਾ ਹੋਵੇ ਤਾਂ ਉਸ ਬੂਟੀ ਦੇ ਨਾਲ, ਉਸ ਪੌਦੇ ਦੀ ਜੜ ਦੇ ਨਾਲ ਸਾਰੇ ਬੰਧਨ ਖੁੱਲ੍ਹ ਜਾਣਗੇ। ਤੇ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ ਜੀ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਉਸ ਜੜੀ ਬੂਟੀ ਬਾਰੇ, ਜਿਹੜਾ ਬੂਟੀ ਹੈ ਕਿਹੜੀ ਹੈ, ਕਿਹੜਾ ਉਹ ਐਸਾ ਹੈਗਾ ਪੌਦਾ ਜਿਹਦੇ ਨਾਲ ਅਸੀਂ, ਜਿਹਦੀ ਜੜ ਨੂੰ ਲਿਆ ਕੇ ਅਸੀਂ ਕੀਤੇ ਕਰਾਏ ਨੂੰ ਖਤਮ ਕਰ ਸਕਦੇ ਹਾਂ, ਹਰ ਇੱਕ ਇਲਮ ਨੂੰ ਤੋੜ ਸਕਦੇ ਹਾਂ। ਕੋਈ ਵੀ ਬੰਧਨ ਕੀਤਾ ਹੋਵੇ, ਕਿਸੇ ਦਾ ਵੀ ਬੰਧਨ ਕੀਤਾ ਹੋਵੇ, ਉਸ ਬੰਧਨ ਨੂੰ ਖੋਲ ਸਕਦੇ ਹਾਂ, ਤੋੜ ਸਕਦੇ ਹਾਂ। ਹਰ ਬੰਧਨ ਨੂੰ ਤੋੜਿਆ ਜਾ ਸਕਦਾ, ਖੋਲ੍ਹਿਆ ਜਾ ਸਕਦਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਆਏਗੀ ਜੇ ਤੁਸੀਂ ਇਸ ਸਾਡੇ ਹੋਏ ਜਿੱਦਾਂ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਉਸ ਤਰੀਕੇ ਦੇ ਨਾਲ ਜੇ ਤੁਸੀਂ ਕਰ ਲਿਆ। ਤੇ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਖਰਾਬੀ ਜਿਹੜੀ ਹੁੰਦੀ ਹੈ ਉਹ ਕੀਤੇ ਕਿਰਾਏ ਵਾਲਿਆਂ ਦੀ ਹੁੰਦੀ ਹੈ। ਕਿਉਂ ਕਰਕੇ ਕੀਤੇ ਕਿਰਾਏ ਵਾਲੇ ਬੰਦੇ ਜਿਹੜੇ ਉਹ ਕਦੀ ਬਾਜ ਨਹੀਂ ਆਉਂਦੇ, ਉਹ ਹਟਦੇ ਨਹੀਂ ਗੇ, ਹਰ ਪਾਸੋਂ ਕਰਨ ਦੀ ਤਾੜ 'ਚ ਰਹਿੰਦੇ ਕਿ ਆਪਣੇ ਜਿਹੜਾ ਵੀ ਦੁਸ਼ਮਣ ਬਣਾਇਆ ਹੁੰਦਾ ਉਹਨਾਂ ਨੇ, ਜਿਹੜਾ ਵੀ ਕੋਈ ਉਹਨਾਂ ਦਾ ਦੁਸ਼ਮਣ ਹੋਵੇ, ਕੋਈ ਆਮ ਆਂਢ ਗੁਆਂਢ ਹੋਵੇ, ਉਹਨੂੰ ਦੇਖ ਕੇ ਜਰ ਨਹੀਂ ਸਕਦੇ। ਤੇ ਇਲਮ ਜਿਹੜੇ ਕਰਦੇ ਆ ਉਹਨਾਂ ਦਾ ਕੰਮ ਹੀ ਇਹ ਹੁੰਦਾ, ਉਹਨਾਂ ਨੇ ਹਟਣਾ ਨਹੀਂ ਗਾ ਕੋਈ ਵੀ ਪੁੱਠਾ ਕੰਮ ਕਰਨੋਂ। ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹੋ, ਸੁਰੱਖਿਅਤ ਰਹਿ ਸਕਦੇ ਹੋ। ਕਰਨਾ ਕਿੱਦਾਂ ਹੈ ਸਾਰਾ ਕੁਝ ਦੱਸਾਂਗੇ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਣਾ ਜ਼ਰੂਰ, ਕਿਉਂ ਕਰਕੇ ਸਾਰੀ ਗੱਲਬਾਤ ਵੀਡੀਓ ਨੂੰ ਦੇਖਣ ਤੋਂ ਬਾਅਦ ਹੀ ਸਮਝ ਆਉਣੀ ਆ। ਵਿੱਚ ਟੁੱਟਵੀਂ ਟੁੱਟਵੀਂ ਗੱਲ ਦੇ ਸੁਣਨ ਦੇ ਨਾਲ ਕੋਈ ਗੱਲ ਸਮਝ ਨਹੀਂ ਆਉਂਦੀ, ਤੇ ਜਿਹੜੀ ਗੱਲਬਾਤ ਹੈ ਪੂਰੀ ਵੀਡੀਓ ਸੁਣ ਲਿਓ, ਤੁਹਾਨੂੰ ਸਭ ਸਮਝ ਆ ਜਾਏਗਾ। ਤਾਂ ਦੋਸਤੋ, ਇਹਦੇ ਨਾਲ ਜਿੱਦਾਂ ਤੁਹਾਨੂੰ ਦੱਸਿਆ ਪਿੱਛੇ ਕਿ ਕੋਈ ਵੀ ਇਲਮ ਨੂੰ ਤੋੜਿਆ ਜਾ ਸਕਦਾ, ਬੰਧਨ ਖੋਲ੍ਹੇ ਜਾ ਸਕਦੇ ਆ, ਠੀਕ ਹੈ। ਇਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਹਾਡੇ ਇੱਕ ਫੋਟੋ ਤੇ ਆ ਰਹੀ ਹੋਣੀ ਸਕਰੀਨ ਦੇ, ਇਹਨੂੰ ਧਤੂਰਾ ਕਹਿੰਦੇ ਆ।
ਇਹੀ ਉਹ ਜੜੀ ਬੂਟੀ ਹੈ, ਉਹੀ ਇੱਕ ਪੌਦਾ ਆ ਜਿਹਦੀ ਜੜ ਲਿਆ ਕੇ ਤੁਸੀਂ ਹਰ ਇੱਕ ਇਲਮ ਨੂੰ ਤੋੜ ਸਕਦੇ ਹੋ, ਉਹਦੀ ਕਾਟ ਕਰ ਸਕਦੇ ਹੋ। ਜੇ ਇਹਦੀ ਜੜ ਨੂੰ ਤੁਸੀਂ ਸਾਡੇ ਦਿੱਤੇ ਹੋਏ ਤਰੀਕੇ ਨਾਲ ਤੁਸੀਂ ਇਹਨੂੰ ਵਰਤ ਲਿਆ ਤਾਂ ਦੁਨੀਆ ਦਾ ਕੋਈ ਮਾਈ ਦਾ ਲਾਲ ਤੁਹਾਡਾ ਬਾਲ ਵਿੰਗਾ ਨਹੀਂ ਕਰ ਸਕਦਾ। ਚਾਹੇ ਕੋਈ ਵੱਡੇ ਤੋਂ ਵੱਡਾ ਤਾਂਤਰਿਕ ਜਾਦੂ ਟੂਣੇ ਵਾਲਾ ਕੋਈ ਵੱਡਾ ਚੇਲਾ ਹੋਵੇ, ਆਪਣੇ ਆਪ ਨੂੰ ਕਹਿੰਦਾ ਕਹਾਉਂਦਾ, ਕਿਉਂ ਕਰਕੇ ਇਹ ਜਿਹੜਾ ਪੌਦਾ ਆ ਇਹ ਬੰਦੇ ਨੂੰ ਹਰ ਥਾਂ ਤੋਂ ਬਚਾਉਂਦਾ ਆ। ਇਹਦਾ ਬਸ ਪ੍ਰਯੋਗ ਕਰਨ ਦਾ ਤਰੀਕਾ ਆਉਣਾ ਚਾਹੀਦਾ ਆ ਤੇ ਇਹਦੇ ਵਰਗੀ ਇਸ ਤੋਂ ਵੱਡੀ ਚੀਜ਼ ਕੋਈ ਹੋਰ ਹੈ ਨਹੀਂ। ਠੀਕ ਹੈ ਜੀ। ਹੁਣ ਇਹਦੇ ਮੈਂ ਤੁਹਾਨੂੰ ਇਹਦੇ ਵਰਤਣ ਦੇ ਪ੍ਰਯੋਗ ਦੱਸੂੰਗਾ ਤੇ ਇਹਦੀ ਵਿਧੀ ਵੀ ਦੱਸੂੰਗਾ ਵੀ ਤੁਸੀਂ ਇਹਨੂੰ ਕਿੱਦਾਂ ਕਿੱਦਣ ਲੈ ਕੇ ਆਉਣਾ ਤੇ ਕਿੱਦਣ ਕੀ ਕੀ ਕਰਕੇ ਇਹਨੂੰ ਕਿੱਦਾਂ ਇਹਨੂੰ ਵਰਤਣਾ ਹੈ ਤੁਸੀਂ। ਠੀਕ ਹੈ, ਤੁਸੀਂ ਪੌਦੇ ਦਾ ਤੁਹਾਨੂੰ ਸਮਝ ਆ ਹੀ ਗਿਆ ਹੋਣਾ, ਇਹ ਆਮ ਹਰ ਆਪਣੇ ਹਰ ਪਾਸੋਂ ਮਿਲ ਜਾਂਦਾ ਹੈ, ਕੋਈ ਦਿੱਕਤ ਨਹੀਂ। ਆਸ ਤੁਸੀਂ ਜੇ ਕਿਤੇ ਇੱਧਰ ਉੱਧਰ ਦੇਖੋ ਕਿਸੇ ਵੀ ਖਾਲੀ ਪਲਾਟਾਂ ਦੇ ਵਿੱਚ ਇਹ ਪੌਦਾ ਆਮ ਲੱਗਿਆ ਮਿਲ ਜਾਂਦਾ ਆ, ਇਹਨੂੰ ਜ਼ਿਆਦਾ ਲੱਭਣ ਦੀ ਕੋਈ ਦਿੱਕਤ ਨਹੀਂ ਹੁੰਦੀ। ਇਹ ਜਿਹੜਾ ਧਤੂਰਾ ਆ ਇਹ ਜ਼ਿਆਦਾਤਰ ਭੋਲੇਨਾਥ ਦੇ ਸ਼ਿਵਲਿੰਗ ਦੇ ਉੱਤੇ ਚੜਾਇਆ ਜਾਂਦਾ ਆ। ਭੋਲੇਨਾਥ ਨੂੰ ਸਭ ਤੋਂ ਜ਼ਿਆਦਾ ਇਹ ਜਿਹੜਾ ਇਹਦਾ ਫਲ ਪਸੰਦ ਹੈ, ਇਹਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ ਫੁੱਲਾਂ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਤੇ ਇਸ ਕਰਕੇ ਇਹ ਜਿਹੜਾ ਪੌਦਾ ਆ ਇਹ ਬਹੁਤ ਹੀ ਤਰ੍ਹਾਂ ਦੇ ਤੰਤਰ ਨੂੰ ਵੀ ਜਿਹੜੀ ਤੰਤਰ ਮੰਤਰ ਸਭ ਨੂੰ ਇਹ ਕੱਟਦਾ ਆ। ਤਾਂ ਦੋਸਤੋ ਜਿੱਦਾਂ ਦੱਸਤਾ ਤੁਹਾਨੂੰ ਕੀਤੇ ਕਰਾਏ ਨੂੰ ਬਚਣ ਲਈ ਵੀ ਇਹਨੂੰ ਪ੍ਰਯੋਗ ਕਿੱਦਾਂ ਕਰਨਾ। ਜੇ ਕਿਸੇ ਦੇ ਕੋਈ ਮੰਨ ਲਓ ਔਲਾਦ ਹੋਣੀ ਹੋਵੇ, ਜਿੱਦਾਂ ਕਿਸੇ ਦੇ ਕਿਸੇ ਧੀ ਭੈਣ ਦੇ ਬੱਚਾ ਹੋਣ ਵਾਲਾ ਜਿਹਦੀ ਕੁੱਖ ਗਿਰ ਜਾਂਦੀ ਹੋਵੇ, ਉਹ ਇਸ ਜੜ ਨੂੰ ਇਹਦੀ ਜੜ ਨੂੰ ਲਿਆ ਕੇ ਧਾਰਨ ਕਰ ਲਵੇ, ਪਾ ਲਵੇ, ਉਹਦਾ ਜਿਹੜਾ ਬੱਚਾ ਹੈ ਉਹ ਸੁਰੱਖਿਅਤ ਰਹੂਗਾ, ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਜਾਨ ਮਾਲ ਦਾ ਕੋਈ ਖਤਰਾ ਨਹੀਂ ਹੋਏਗਾ, ਸੁਰੱਖਿਆ ਨਾਲ ਸਹੀ ਤਰੀਕੇ ਨਾਲ ਉਹ ਹੋ ਜਾਏਗਾ। ਤੇ ਕੋਈ ਦੁਕਾਨ ਦਾ ਬੰਧਨ ਕੀਤਾ ਤਾਂ ਵੀ ਉੱਥੇ ਇੱਥੇ ਇਸ ਦੀ ਜੜ ਨੂੰ ਵਰਤ ਸਕਦੇ ਹਾਂ। ਇਹਦੇ ਜੇ ਤੁਸੀਂ ਇਹਦੀ ਜੜ ਨੂੰ ਇਹਦੀ ਜੜ ਨੂੰ ਆਪਣੇ ਤੁਹਾਡੇ ਘਰ ਦੇ ਜਿੰਨੇ ਵੀ ਤੁਹਾਡੇ ਜੀਅ ਹੈ, ਮੈਂਬਰ ਨੇ, ਉਸ ਉਹਦੀ ਜੜ ਜਿਹੜੀ ਜਦੋਂ ਲਿਆ ਕੇ ਉਹਦੀ ਜੜ ਦਾ ਥੋੜ੍ਹਾ ਥੋੜ੍ਹਾ ਹਿੱਸਾ ਕਿਤੇ ਇੱਕ ਜਿਹੜਾ ਤਬੀਤ ਹੈ, ਤਬੀਤ ਦੇ ਵਿੱਚ ਪਾ ਲਓ ਥੋੜ੍ਹਾ ਥੋੜ੍ਹਾ ਲਿਆ ਕੇ, ਤਾਂ ਉਹ ਜਿਹੜੇ ਵੀ ਬੰਦੇ ਆ ਜਿੱਥੇ ਮਰਜ਼ੀ ਚਲੇ ਜਾਣ, ਚਾਹੇ ਸ਼ਮਸ਼ਾਨ ਘਾਟ 'ਚ ਚਲ ਜਾਣ, ਮਰਗ ਵਾਲੇ ਘਰ ਚਲ ਜਾਣ, ਜਿੱਥੇ ਮਰਜ਼ੀ ਚਲ ਜਾਣ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਏਗੀ, ਕੋਈ ਪਰੇਸ਼ਾਨੀ ਨਹੀਂ ਹੋਏਗੀ। ਚਾਹੇ ਉਹ ਰਾਤ ਬਰਾਤੇ ਜਿੱਥੇ ਮਰਜ਼ੀ ਘੁੰਮ ਸਕਦੇ ਆ, ਕੋਈ ਖਤਰਾ ਨਹੀਂ ਹੋਏਗਾ, ਕੋਈ ਮਾੜੀ ਚੀਜ਼ ਉਹਨਾਂ ਦੇ ਲਾਗੇ ਨਹੀਂ ਆ ਸਕਦੀ, ਨਾ ਉਹਦੇ ਤੇ ਕੋਈ ਜਾਦੂ ਟੂਣਾ ਹੋਣਾ ਆ, ਉਹਦੀ ਰੱਖਿਆ ਹੋਏਗੀ। ਔਰ ਇਹਦੇ ਜਿਹੜੇ ਤਬੀਤ ਜਦੋਂ ਪਾ ਲੈਂਦੇ ਆ, ਜਿਹਦੀ ਇਹਦਾ ਇੰਨਾ ਕੁ ਜ਼ਬਰਦਸਤ ਇਹਦਾ ਰਿਜ਼ਲਟ ਮਿਲਦਾ ਆ ਪਾ ਕੇ, ਤੁਹਾਨੂੰ ਆਪਣੇ ਆਪ ਪਤਾ ਚੱਲੂਗਾ। ਪਹਿਲਾਂ ਹੁਣ ਸੁਣ ਲਓ ਕਰਨਾ ਇਹਦਾ ਕਿੱਦਾਂ, ਇਹਨੂੰ ਪ੍ਰਯੋਗ ਕਿੱਦਾਂ ਕਰਨਾ, ਪਹਿਲਾਂ ਉਹ ਸੁਣੋ। ਹੁਣ ਤੁਸੀਂ ਕਿਸੇ ਵੀ ਸੋਮਵਾਰ ਵਾਲੇ ਦਿਨ, ਮੰਨ ਲਓ ਸੋਮਵਾਰ ਨੂੰ, ਪਹਿਲਾਂ ਤਾਂ ਐਤਵਾਰ ਦੇਖ ਲੈਣਾ, ਐਤਵਾਰ ਵਾਲੇ ਦਿਨ ਸ਼ਾਮ ਨੂੰ ਜਾ ਕੇ ਧਤੂਰੇ ਦਾ ਦੇਖ ਲੈਣਾ ਜਿੱਥੇ ਤੁਹਾਡਾ ਕੋਈ ਬੂਟਾ ਲੱਗਾ ਹੋਊਗਾ, ਉੱਥੇ ਜਾ ਕੇ ਤੁਸੀਂ ਦੋ ਅਗਰਬੱਤੀਆਂ ਲੈ ਕੇ ਜਾਣੀਆਂ ਤੇ ਦੋ ਪਤਾਸੇ ਲੈ ਕੇ ਜਾਣੇ ਆ, ਠੀਕ ਹੈ ਜੀ। ਦੋ ਅਗਰਬੱਤੀਆਂ, ਦੋ ਪਤਾਸੇ ਉੱਥੇ ਧਤੂਰੇ ਦੀ ਜੜ ਦੇ ਉੱਤੇ ਰੱਖੇ ਜਾਣੇ ਆ। ਅਰਦਾਸ ਬੇਨਤੀ ਕਰ ਦੇਣੀ ਆ ਭਗਵਾਨ ਭੋਲੇਨਾਥ ਸ਼ੰਕਰ ਦਾ ਨਾਂ ਲੈ ਕੇ। ਤੁਸੀਂ ਇਹ ਗੱਲ ਕਹਿਣੀ ਆ ਕਿ ਹੇ ਵਨਸਪਤੀ ਦੇਵ, ਤੁਹਾਨੂੰ ਮੈਂ ਜਨ ਕਲਿਆਣ ਦੇ ਲਈ, ਜੱਗ ਕਲਿਆਣ ਦੇ ਲਈ ਲੈ ਕੇ ਜਾਣਾ ਚਾਹੁੰਦਾ ਆ ਤੇ ਤੁਸੀਂ ਮੇਰੇ ਨਾਲ ਸ਼ਰਧਾ ਭਾਵਨਾ ਦੇ ਨਾਲ ਮੇਰੇ ਨਾਲ ਚੱਲ ਕੇ ਮੇਰੇ ਦੁੱਖਾਂ ਦਾ ਨਾਸ਼ ਕਰੋ, ਸਾਡੇ ਸਾਰੇ ਕਸ਼ਟ ਕੱਟੋ, ਸਾਡੇ ਪਰਿਵਾਰ ਦੀ ਰੱਖਿਆ ਕਰੋ। ਤੁਸੀਂ ਇੰਨੀ ਗੱਲ ਕਹਿ ਕੇ ਉੱਥੇ ਇੰਨੀ ਗੱਲ ਕਹਿ ਦੇਣੀ ਆ ਕਿ ਅਗਲੇ ਦਿਨ ਮੈਂ ਤੁਹਾਨੂੰ ਲੈਣ ਆਊਂਗਾ, ਅੱਜ ਬੇਨਤੀ ਕਰ ਆਣੀ ਆ, ਠੀਕ ਹੈ, ਸ਼ਾਮ ਨੂੰ। ਉਸ ਅਗਲੇ ਦਿਨ ਸੋਮਵਾਰ ਨੂੰ ਸਵੇਰੇ ਜਾ ਕੇ ਉਹਦੀ ਜੜ ਜਿਹੜੀ ਆ ਇੱਕ ਝਟਕੇ 'ਚ ਪੱਟ ਲੈਣਾ ਉਸ ਬੂਟੇ ਨੂੰ, ਠੀਕ ਹੈ। ਉਹਨੂੰ ਪੱਟ ਕੇ ਲਿਆ ਕੇ ਉਸ ਤੋਂ ਬਾਅਦ ਤੁਸੀਂ ਉਹਦੀ ਜਿਹੜੀ ਜੜ ਆ, ਜੜ ਜਿਹੜੀ ਆ ਉਹ ਕੱਢ ਲੈਣੀ ਆ, ਬਾਕੀ ਦਾ ਹਿੱਸਾ ਆ ਉਹ ਰੱਖ ਦੇਣਾ ਕਿਤੇ ਸਾਈਡ ਤੇ, ਜਾਂ ਉਹਨੂੰ ਘਰ ਦੇ ਵਿੱਚ ਛੱਤ ਤੇ ਰੱਖ ਦੇਣਾ, ਸੁੱਕ ਜਾਊਗਾ ਤੇ ਫਿਰ ਉਹਦੇ ਉਹਨੂੰ ਬਾਅਦ ਵਿੱਚੋਂ ਕਿਤੇ ਜਲ ਪ੍ਰਵਾਹ ਕਰ ਦੇਣਾ, ਉਹਨੂੰ ਇੱਦਾਂ ਨਹੀਂ ਸੁੱਟ ਕੇ ਆਉਣਾ। ਫਿਰ ਉਸ ਤੋਂ ਬਾਅਦ ਉਹਦੀ ਜਿਹੜੀ ਜੜ ਆ ਉਹਨੂੰ ਚੰਗੀ ਤਰ੍ਹਾਂ ਗੰਗਾ ਜਲ ਨਾਲ ਜਾਂ ਸ਼ੁੱਧ ਪਾਣੀ ਨਾਲ ਧੋ ਕੇ, ਕੱਚੀ ਲੱਸੀ ਨਾਲ ਧੋ ਕੇ, ਜਿੱਥੇ ਤੁਸੀਂ ਪੂਜਾ ਕਰਦੇ ਹੋ ਉੱਥੇ ਪੂਰੇ ਗਿਆਰਾਂ ਦਿਨ ਰੱਖਣੀ ਆ, ਲਾਲ ਕੱਪੜੇ 'ਚ ਬੰਨ੍ਹ ਕੇ ਇਹਦੀ ਪੂਜਾ ਕਰਨੀ ਆ। ਪੂਜਾ ਕਰਨ ਤੋਂ ਬਾਅਦ ਇਹਦੇ ਥੋੜ੍ਹੇ ਥੋੜ੍ਹੇ, ਜਿੱਦਾਂ ਤੁਹਾਨੂੰ ਦੱਸਿਆ ਕਿ ਹਿੱਸੇ ਆ ਟੋਟੇ ਕਰਕੇ ਅਲੱਗ-ਅਲੱਗ ਤਵੀਤਾਂ ਦੇ ਵਿੱਚ ਪਾ ਲਓ। ਜਿੱਥੇ ਵੀ ਜਿਹੜਾ ਵੀ ਕੋਈ ਇਹਨੂੰ ਪਾਏਗਾ ਉਹਦੀ ਰੱਖਿਆ ਹੋਏਗੀ, ਉਹਦੇ ਦਿਨ ਜਿਹੜੇ ਆ ਬਦਲਣੇ ਸ਼ੁਰੂ ਹੋ ਜਾਊਗੀ, ਉੱਤੇ ਕੋਈ ਉਹਨੂੰ ਗ੍ਰਹਿਆਂ ਦੀ ਮਾਰ ਨਹੀਂ ਪਏਗੀ, ਕੋਈ ਇਲਮ ਨਹੀਂ ਚੱਲੇਗਾ। ਜਿਹੜਾ ਦੱਸਿਆ ਵੀ ਜਿੱਦਾਂ ਕਿਸੇ ਦੇ ਬੱਚਾ ਹੋਣ ਵਾਲਾ ਉਹਦੇ ਬੰਨ੍ਹ ਦੋ ਤਵੀਤ, ਤਾਂ ਜਿਹੜਾ ਉਹਦਾ ਬੱਚਾ ਹੈ ਉਹ ਸੁਰੱਖਿਆ ਰਹੂਗੀ, ਉਹਦੀ ਰੱਖਿਆ, ਕੋਈ ਭੂਤ ਪ੍ਰੇਤ ਲਾਗੇ ਨਹੀਂ, ਕੋਈ ਮਾੜੀ ਚੀਜ਼ ਨਹੀਂ ਆਏਗੀ। ਇਹੀ ਵਰਤ ਕੇ ਤੁਸੀਂ ਦੇਖਿਓ, ਇਹਦਾ ਰਿਜ਼ਲਟ ਬਹੁਤ ਜ਼ਬਰਦਸਤ ਆ। ਇਹ ਐਦਾਂ ਦੇ ਪ੍ਰਯੋਗ ਕੋਈ ਦੱਸਦਾ ਨਹੀਂ। ਇਹਨੂੰ ਕਿਸੇ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਘਰ ਦੇ ਮੁੱਖ ਦੀਵਾਰ ਤੇ ਵੀ ਰੱਖ, ਗੇਟ ਤੇ ਵੀ ਟੰਗ ਸਕਦੇ, ਇਹਦੇ ਨਾਲ ਕੋਈ ਘਰ 'ਚ ਮਾੜੀ ਚੀਜ਼ ਨਹੀਂ ਆਉਂਦੀ। ਇਹ ਵਰਤ ਕੇ ਦੇਖ ਲਿਓ, ਬਹੁਤ ਥਾਂ ਤੇ ਵਰਤਿਆ ਜਾਂਦਾ ਆ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।